ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਬਾਈ ਹਰਵੇਲ ਸਿੰਘ ਦੇ ਕੋਲੇ ਆਏ ਆ ਤੇ ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਝੋਟੀਆਂ ਦਿਖਾ ਦਾਂਗੇ ਤੇ ਦੋ ਹੀ ਵਹਿੜਾਂ ਹੋਣਗੀਆਂ, ਠੀਕ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਹਰਵੇਲ ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੱਜ ਦੋਸਤੋ 9 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦਾ ਹੈਗਾ, 6:30 ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਤੇ ਪਸ਼ੂ ਸੋਏ ਸਵਾਏ ਕਿੰਨੇ ਆ, ਕਿੰਨੇ ਗੱਭਣ ਆ, ਅੱਗੇ ਪੂਰੀ ਗੱਲਬਾਤ ਕਰਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਦੋਸਤੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਹਰ ਵਾਰ ਦੀ ਤਰ੍ਹਾਂ ਦੋਸਤੋ ਇਹ ਵੀ ਆਪਾਂ ਦੱਸਦੇ ਨੇ ਵੀ ਪਸ਼ੂ ਵਪਾਰ ਦਾ ਕੰਮ ਆ ਬਾਈ ਦਾ, ਤੇ ਪਸ਼ੂ ਵਿਕਰੀ ਵਾਲੇ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਕੰਟੈਕਟ ਬਣਾ ਕੇ ਰੱਖ ਸਕਦੇ ਹੋ। ਆਓ ਕਰਦੇ ਹਾਂ ਗੱਲ ਬਾਈ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ, ਕਿਰਪਾ।
ਅੱਛਾ ਭਾਈ ਹਰਵੇਲ, ਅੱਜ ਪਸ਼ੂ ਕਿੰਨੇ ਆ?
ਸੰਧੂ ਸਾਹਿਬ, ਆਪਣੇ ਕੋਲੇ ਅੱਜ ਚਾਰ ਨਗ ਨੇ, ਦੋ ਮੱਝਾਂ ਨੇ ਗੱਭਣਾਂ, ਦੋ ਹੀ ਵੱਛੀਆਂ ਨੇ ਗੱਭਣਾਂ, ਦੋਵੇਂ ਚੌਗੀਆਂ ਨੇ ਮੂੰਹੋਂ।
ਅੱਛਾ ਜੀ, ਠੀਕ ਆ, ਠੀਕ ਆ। ਸਾਰੇ ਗੱਭਣ ਪਸ਼ੂ ਅੱਜ?
ਆ ਗੱਭਣ ਬੱਚੀ ਨੇ।
ਗੱਭਣ ਚਾਰੇ ਪਸ਼ੂ ਆ, ਚਾਰੇ ਗੱਭਣ। ਤੇ ਆਹ ਆ ਗਈ ਇੱਕ ਨੀਲੀ ਰਾਵੀ ਦੀ ਮੱਝ।
ਹਾਂਜੀ ਬਿਲਕੁਲ ਸੰਧੂ ਸਾਹਿਬ।
ਸਟਾਰਟ ਆਪਾਂ ਇੱਥੋਂ ਕਰ ਲਈਏ ਫਿਰ। ਤੇ ਕੀ ਇਹਦੀ ਫਿਰ ਡਿਟੇਲ ਆ ਜੀ?
ਸੰਧੂ ਸਾਹਿਬ, ਦੂਜੇ ਸੂਏ ਝੋਟੀ ਨੇ ਸੂਣਾ, ਤਾਂ ਬਾਕੀ ਹਜੇ ਸੂਣ ਦੇ ਵਿੱਚ ਸਮਾਂ ਜਿਹੜਾ 10 ਤੋਂ 12 ਦਿਨ ਇਹਦੇ ਬਾਕੀ ਨੇ।
ਦੂਜਾ ਸੂਆ, 10 ਤੋਂ 12 ਦਿਨ ਬਾਕੀ ਆ, ਸੂਆ ਦੂਜਾ, ਠੀਕ ਹੈ ਜੀ।
ਹਾਂਜੀ, ਸੂਆ ਦੂਜਾ, ਬਹੁਤ ਠੰਡੀ ਸੀਸ ਲੱਗਾ,
ਤੇ ਬਾਕੀ ਮਾਰਕਿੰਗ ਕਰੈਕਟਰ ਜਿਹੜੇ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲੈਣੇ ਆ।
ਬਹੁਤ ਸੋਹਣੀ। ਜਿੰਨੀ ਵੀ ਆਪਾਂ ਇਹਦੀ ਬਿਊਟੀ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਤੇ ਠੰਡੀ ਸੀਲ ਆ।
ਹਾਂ, ਆਹ ਦੇਖੋ ਜੀ, ਠੀਕ ਆ ਜੀ, ਸੀਲ ਸਲੱਗ ਪੂਰੀ ਆ ਤੇ ਠੰਡੀ ਧੀਰੀ।
ਹਾਂ,
ਆਹ ਕਰੋ ਚੈੱਕ, ਅਜੇ 10 ਦਿਨ ਬਾਕੀ ਆ। ਥਣ ਲੇਵਾ ਬਿਲਕੁਲ ਭਰ ਕੇ ਜਿਹੜਾ ਦੋਸਤੋ ਫਿਰ ਪਸ਼ੂ ਨੇ ਸੂਣਾ ਤੇ ਪਤਲਾ ਪਿੰਡਾ, ਠੀਕ ਹੈ। ਆਹ ਕਰੋ ਚੈੱਕ, ਠੀਕ ਹੈ। ਦਿਨ 10 ਕੁ ਲੈ ਜੂ ਅਜੇ,
ਆ 10-12 ਦਿਨ ਖੜੂਗੀ ਬਾਕੀ।
ਠੀਕ ਹੈ।
ਬਹੁਤ ਮਤਲਬ ਸੀਲ ਸਾਊ ਤੇ ਇਹਦੀ ਚਮੜੀ ਦੀ ਗੱਲ ਕਰੀਏ ਸੰਧੂ ਸਾਹਿਬ, ਬਿਲਕੁਲ ਇਹ ਤਾਂ ਦੇਖੋ ਤੁਸੀਂ, ਬਿਲਕੁਲ ਚੰਗੀ ਆ, ਬਾਕੀ ਉਂਝ ਵੀ ਠੰਡੀ ਆ ਬਿਲਕੁਲ ਨਾ।
ਪਤਲੀ ਚਮੜੀ ਆ ਬਿਲਕੁਲ, ਐਨ ਕਾਗਜ਼ ਵਰਗੀ ਆ। ਆਹ ਦੇਖੋ, ਠੀਕ ਹੈ। ਆਹ ਦੇਖੋ ਭਰਾਵੋ, ਨਾਰਮਲ ਜਿਹੜਾ ਦੋਸਤੋ ਨੀਲੀ ਰਾਵੀ ਦੀ ਪਸ਼ੂ ਦੀ ਗੱਲ ਕਰ ਲਈਏ, ਵੈਸੇ ਨਾਰਮਲ ਠੰਡਾ ਹੁੰਦਾ, ਠੀਕ ਹੈ।
ਬਾਕੀ ਸੰਧੂ ਸਾਹਿਬ, ਚਵਾ ਬਹੁਤ ਵਧੀਆ ਨਿਕਲੂਗਾ, ਸੀਲ ਸਾਊ ਬੜੀ।
ਹਾਂ, ਤੇ ਹਰ ਵਾਰ ਦੀ ਤਰ੍ਹਾਂ ਦੋਸਤੋ ਕੋਈ ਇੱਕ ਦੋ ਨਗ ਪੱਕੇ ਜਿਹੜੇ ਨੀਲੀ ਰਾਵੀ ਦੇ ਹੁੰਦੇ ਆ, ਕਿਉਂਕਿ ਡਿਮਾਂਡ ਜਿਹੜੀ ਆ ਦੋਸਤੋ ਪੂਰੀ ਕਰਨੀ ਪੈਂਦੀ ਆ, ਹਿੱਸੇ ਇੱਕ ਭੈਣ ਭਰਾ ਦੇ ਆਉਣੀ ਆ, ਪਰ ਬਹੁਤੇ ਵੀਰਾਂ ਦੀ ਇੱਛਾ ਹੁੰਦੀ ਹੈ, ਡਿਮਾਂਡ ਹੁੰਦੀ ਹੈ ਪਸ਼ੂ ਨੀਲੀ ਰਾਵੀ ਦਾ ਖਰੀਦਣ ਦੀ। ਰੋਕ ਲਿਆ ਜੀ 2 ਮਿੰਟ ਜੀ।
ਬਾਕੀ ਥਣ ਚੱਡੇ ਦੀ ਬਿਲਕੁਲ ਜਿਹੜੀ ਸਾਫ਼ ਆ ਦੋਸਤੋ। ਪਿਛਲੇ ਥਣਾਂ ਦਾ ਜੇਕਰ ਆਪਾਂ ਸਾਈਜ਼ ਵੇਖੀਏ ਤੇ ਪਿਛਲੇ ਨਾਲ ਬਰਾਬਰ ਆ, ਅਗਲੇ ਥਣ ਦਾ ਸਾਈਜ਼ ਅਗਲੇ ਨਾਲ ਬਰਾਬਰ ਆ। ਠੀਕ ਹੈ ਜੀ। ਬਾਕੀ ਤਿੱਪ ਕੇ ਤਸੱਲੀ ਕਰਕੇ।
ਟਿੱਪਣ ਵੀ ਬਹੁਤ ਵਧੀਆ ਤੇ ਚਵਾਈ ਵੀ ਇੱਕ ਨੰਬਰ ਨਿਕਲੂਗੀ, ਚੋਣ ਵੀ ਪੋਲੀ ਹੈ।
ਠੀਕ ਆ,
ਬਾਕੀ ਸੰਧੂ ਸਾਹਿਬ ਬਣੂਗੀ ਅਜੇ ਬਹੁਤ ਜ਼ਿਆਦਾ, ਅਜੇ 10 12 15 ਵੀ ਖੜ ਸਕਦੀ ਹੈ।
ਬਿਲਕੁਲ ਜੀ ਬਿਲਕੁਲ।
ਤੇ ਬਾਕੀ ਕੁਆਲਿਟੀ ਆਹ ਦੇਖ ਸਕਦੇ ਤੁਸੀਂ, ਇਹਦੀ ਵੇਲ ਦਿਖਾਓ, ਉਹ ਕੱਲੀ ਕੱਲੀ ਚੀਜ਼ ਚਮਕਦੀ ਹੈ ਇਹਦੇ ਤੇ।
ਆਹ ਵੇਖੋ ਜੀ, ਠੀਕ ਆ।
ਮੇਨ ਮੁੱਦਾ ਹੁੰਦਾ ਸੰਧੂ ਸਾਹਿਬ ਠੰਡਾ ਸੀਲ ਪਸ਼ੂ।
ਤੇ ਸਿੰਗੀ ਸੁੰਗੀ ਬਹੁਤ ਵਧੀਆ। ਠੀਕ ਆ। ਪਸ਼ੂ ਜਿਹੜਾ ਦੋਸਤੋ ਪਤਲੇ ਪਿੰਡੇ ਦਾ, ਵੈਸੇ ਪਸ਼ੂ ਚੰਗੀ ਮਿਲਕਿੰਗ ਪਾਉਂਦਾ। ਤੇ ਹਰਵੇਲ ਬਾਈ ਦਾ ਲੈਣ ਦੇਣ ਮੁੱਲ ਕੀ ਕਰਤਾ ਫਿਰ?
ਸੰਧੂ ਸਾਹਿਬ ਮੁੱਲ 83,000, ਉਹ ਚੋਂ ਮਾਨਤਾਨ ਆਪਾਂ ਕਰਾਂਗੇ।
ਠੀਕ ਹੈ ਜੀ।
ਹਾਂਜੀ
83,000 ਦੋਸਤੋ ਡਿਮਾਂਡ, ਉਹਦੇ ਚੋਂ ਮਾਣ ਤਾਂ ਜਿਹੜਾ ਹੋ ਜਾਊਗਾ, ਠੀਕ ਆ, ਮੌਕੇ ਤਾਂ। ਬਾਕੀ ਬਿੱਲੀ ਮਣਕੀ ਅੱਖ ਆ, ਬੱਗੀ ਨਾਸ, ਹਰ ਪਾਸਿਓਂ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ। ਓਵਰਆਲ ਕੁਆਲਿਟੀ ਚੰਗੀ ਆ। ਇਸ ਤੋਂ ਬਾਅਦ ਇੱਕ ਹੋਰ ਚੰਗੀ ਸ਼ੌਕੀਨ ਝੋਟੀ ਆਪਾਂ ਦਿਖਾ ਦਿੰਦੇ ਆ। ਸੂਆ ਕਿੰਨਵਾਂ ਸੂਣ ਜਾ ਰਹੀ ਏ?
ਸੰਧੂ ਸਾਹਿਬ, ਇਹ ਵੀ ਦੂਜੇ ਸੂਏ ਝੋਟੀ ਸੂਣ ਜਾ ਰਹੀ ਹੈ, ਇਹ ਵੀ ਅਜੇ 8-10 ਦਿਨ ਲੈਂਦੀ ਹੈ, ਬਰਾਬਰ ਦੇ ਬਰਾਬਰ ਦੇ ਸੰਧੂ ਸਾਹਿਬ।
ਦੂਜੇ ਸੂਏ। ਤੇ ਦਿਨ ਫਿਰ ਬਰਾਬਰ ਦੇ ਲੈ ਕੇ ਜਾਣਗੇ ਦੋਵੇਂ। ਠੀਕ ਆ। ਤੇ ਬਿਲਕੁਲ ਜਿਹੜੀ ਦੋਸਤੋ
ਬਾਕੀ ਇਹਦੀ ਵੀ ਜੇ ਆਪਾਂ ਬਿਊਟੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਮਤਲਬ ਕੁਆਲਿਟੀ ਹੈ ਇਹਦੀ,
ਆ ਝੋਟੀ ਚੰਗੀ ਆ ਭਰਾਵੋ। ਠੀਕ ਹੈ ਜੀ।
ਪੂਰੀ ਲਿਸ਼ਕਾ
ਕੱਦ ਕਾਠੀ ਵੀ ਸੋਹਣਾ ਤਾਂ ਪੂਰੀ ਸ਼ਾਹੀ ਸ਼ੂਹੀ ਵੇਖੋ ਤੁਸੀਂ, ਸਿੰਗੀ ਸੁੰਗੀ ਬਿਲਕੁਲ ਪਤਲਾ ਜਿਹਾ ਜਿਹੜਾ ਫੇਸ ਵੇਖੀਏ ਨਾ, ਬੂਥੀ ਦੀ ਗੱਲ ਕਰ ਲਈਏ, ਬਿਲਕੁਲ ਪਤਲਾ ਜਿਹਾ ਫੇਸ ਆ, ਜਿਵੇਂ ਮੋਹਰਾ ਝੋਟੀਆਂ ਦਾ ਹੁੰਦਾ। ਠੀਕ ਆ। ਤੇ ਹਾਂ, ਬਾਕੀ ਪੂਛ ਕੋਈ 4 ਇੰਚ 3-4 ਇੰਚ ਜਿਹੜੀ ਆ ਥੱਲੇ ਵਾਈਟ ਆ।
ਦੇਖੋ ਹੈ ਸੰਧੂ ਸਾਹਿਬ ਪਿਓਰ ਮੋਰਾ।
ਬਾਕੀ ਇੰਨੀ ਮੋਹਰਾ ਦੇ ਵਿੱਚ ਆਪਾਂ ਮੰਨ ਲੈਂਦੇ ਹਾਂ ਵੀ ਪਾਸ ਵੀ ਹੈਗੀ ਆ। ਤੇ ਬਾਹ ਵੇਖੋ ਬਿਲਕੁਲ ਅੱਖਾਂ ਦੇ ਵਿਚਕਾਰ, ਜਿਵੇਂ ਇੱਕ ਜਰਸੀ ਵੈੜਾਂ ਦਾ ਹੁੰਦਾ ਨਾ, ਬਿਲਕੁਲ ਡੀਪਲੀ ਹੁੰਦਾ, ਬਿਲਕੁਲ ਡੂੰਘਾਈ ਹੁੰਦੀ ਉਸ ਤਰ੍ਹਾਂ ਦੀ ਆ। ਠੀਕ ਆ। ਤੇ ਪਤਲਾ ਪਿੰਡਾ ਬਿਲਕੁਲ ਸੇਮ ਨੀਲੀ ਰਾਵੀ ਦੀ ਮਹਿ ਵਾਂਗੂ, ਬਿਲਕੁਲ ਐਨ ਆਪਾਂ ਕਹਿ ਸਕਦੇ ਗੰਢੇ ਦੇ ਛਿਲਕ ਜਿਹਾ ਪਿੰਡਾ।
ਬਾਕੀ ਭਰੂਗੀ ਬਹੁਤ ਜ਼ਿਆਦਾ ਸੰਧੂ ਸਾਹਿਬ, ਪਿੱਛੇ ਮਾੜਾ ਝਾਤ ਮਾਰੋ, ਇਹ ਚੀਜ਼ਾਂ ਪੂਰੇ ਲਾਲ ਲੂੜੇ ਇਹ ਕੱਢੂ ਸਾਰੇ ਹਜੇ।
ਹਾਂ, ਲਓ ਜੀ, ਥਣ ਥੁਣ ਵੀ ਬਹੁਤ ਵਧੀਆ ਹੈ, ਚਾਰੇ ਥਣ ਬਿਲਕੁਲ ਇੱਕਸਾਰ ਬਰਾਬਰ। ਤੇ ਹਵਾਨਾ ਵੀ ਜਿਹੜਾ ਦੋਸਤੋ ਜੇਕਰ ਆਪਾਂ ਗੱਲ ਕਰੀਏ ਤਾਂ ਇੱਕੋ ਜਿਹਾ ਬਰਾਬਰ ਚੌਰਸ ਲੇਵਾ ਬਣਾਊਗੀ। ਠੀਕ ਆ। ਤੇ 8 ਤੋਂ 10 ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਪਸ਼ੂ ਆਲਮੋਸਟ ਦੋਸਤੋ ਜਿੰਨੇ ਵੀ ਹੁੰਦੇ ਆ ਸਾਫ ਸੁਥਰੇ ਹੁੰਦੇ ਆ। ਤਾਂ ਰੇਟ ਭਾਅ ਪੜਤਾ ਬਹੁਤੇ ਵੀਰ ਕਹਿੰਦੇ ਆ ਵੀ ਕੁਆਲਿਟੀ ਦੇ ਹਿਸਾਬ ਨਾਲ ਜਿਹੜਾ ਦੋਸਤੋ ਪੈਸਾ ਖਰਚ ਕਰਨਾ ਪੈਂਦਾ, ਥੋੜ੍ਹਾ ਜਿਹਾ ਪਸ਼ੂ ਡਾਊਨ ਵੀ ਮਿਲ ਜਾਂਦਾ, ਪਰ ਕਿਤੇ ਨਾ ਕਿਤੇ ਪਸ਼ੂ ਦੇ ਵਿੱਚ ਵੀ ਉਨੀ ਕੁ ਵਧੀਕੀ ਹੋ ਸਕਦੀ ਹੈ। ਪਰ ਜਿਹੜਾ ਸਾਫ ਆ ਪਸ਼ੂ, ਸ਼ੌਕੀਨ ਵੀ ਭਾਲਦੇ ਹੋ ਤੁਸੀਂ, ਸਾਫ ਵੀ ਆ।
ਸੰਧੂ ਸਾਹਿਬ ਦੋਨੇ ਝੋਟੀਆਂ 'ਚ ਕੋਈ ਕਮੀ ਨਹੀਂ ਇਸ ਟਾਈਮ ਦੇਖੀਏ, ਦੋਨੇ ਦੂਜੇ ਸੂਏ ਆ, ਦੋਨੇ ਨਵੀਆਂ ਤੇ ਸ਼ੌਕੀਨ।
ਹਾਂ
ਬਿਊਟੀ ਦੀ ਗੱਲ ਕਰੀਏ, ਇਹਨਾਂ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਕਿਸੇ ਗੱਲੋਂ ਖੁੰਝੀਆਂ ਨਹੀਂ।
ਬਿਲਕੁਲ।
ਦੋਵੇਂ ਹੀਰੇ ਪੀਸ ਨੇ ਦੋਸਤੋ। ਬਾਕੀ ਇੱਕ ਨੀਲੀ ਰਾਵੀ ਆ ਤੇ ਇੱਕ ਮੋਹਰਾ ਦੀ ਆ, ਠੀਕ ਆ। ਬਾਕੀ ਚੁਆਇਸ ਤੁਹਾਡੀ ਆ, ਨੀਲੀ ਦੀ ਖਰੀਦਣੀ ਆ ਜਿਹੜੇ ਵੀਰ ਨੇ ਮੋਹਰਾ ਦੀ ਖਰੀਦਣੀ ਆ।
ਬਾਕੀ ਇਹਦੀ ਸੰਧੂ ਸਾਹਿਬ ਤਿੱਪਣ ਦੋਨੇ ਪਾਸ ਨੇ।
ਠੀਕ ਹੈ ਬਾਈ,
ਬਾਕੀ ਸੰਧੂ ਸਾਹਿਬ, ਇਹਦੀ ਡਿਮਾਂਡ ਆਪਾਂ ਦੱਸ ਦਿੰਦੇ ਆ 76,000, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
ਦੱਸੋ ਜੀ ਦੱਸੋ। 76 ਦੇ ਵਿੱਚੋਂ?
ਹਾਂਜੀ, ਬਹੁਤ ਜਾਇਜ਼ ਰੇਟ ਹੈ
ਠੀਕ ਆ। ਤੇ ਬਾਈ ਹਰਵੇਲ ਸਿੰਘ ਤਿੱਪ ਕੇ ਬਿਲਕੁਲ ਤਸੱਲੀ ਪੂਰੀ ਹੈ ਜੀ?
ਇਹ ਚੀਜ਼ ਦੀ ਆਪਣੀ ਗਰੰਟੀ ਰਹੂਗੀ, ਤਸੱਲੀ ਤਿੱਪ ਕੇ ਬਿਲਕੁਲ। ਸੰਧੂ ਸਾਹਿਬ, ਆਪਾਂ ਵੀ ਪੈਸਾ ਖਰਚ ਕੇ ਲਿਆਂਦਾ ਹੁੰਦਾ ਵਾ, ਤਾਂ ਉਹਦੇ ਵਿੱਚ ਕੋਈ ਜ਼ਿਆਦਾ ਮਾਰਜਨ ਵੀ ਨਹੀਂ ਹੁੰਦਾ, ਤਾਂ ਆਪਣੀ ਤਸੱਲੀ ਕਰਕੇ ਲੈ ਕੇ ਆਈਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਠੀਕ ਆ। ਬਾਕੀ ਸ਼ੌਕੀਨ ਪੂਰੀ ਆ ਦੋਸਤੋ, ਤੁਸੀਂ ਜ਼ਰੂਰ ਹੱਥ ਪਾ ਲਿਓ ਦੋਵਾਂ ਦੇ ਵਿੱਚੋਂ, ਦੋਵੇਂ ਖਰੀਦਣੀਆਂ ਕਿਸੇ ਵੀਰ ਨੂੰ ਦੋਵੇਂ ਖਰੀਦ ਲਿਓ। ਇਸ ਤੋਂ ਬਾਅਦ ਦੋ ਵਹਿੜਾਂ ਨੇ ਦੋਸਤੋ, ਇੱਕ ਪਹਿਲੇ ਨੰਬਰ ਤੇ ਜਿਹੜੀ ਵਹਿੜ ਤੁਹਾਨੂੰ ਦਿਖਾਉਣੀ ਆ, ਇਹਦੀ ਡਿਟੇਲ ਆਪਾਂ ਸਾਂਝੀ ਕਰਦੇ ਆ। ਤੇ ਵੀਰ ਸੂਆ ਕਿੰਨਵਾਂ ਸੂਣ ਜਾ ਰਹੀ?
ਇਹ ਸੰਧੂ ਸਾਹਿਬ ਮੂੰਹੋਂ ਚੌਗੀ ਆ।
ਚਾਰ ਦੰਦ ਪਲੂਨ ਬੱਚੀ ਹੈ।
ਤਾਂ ਇਹ ਸਾਹੀਵਾਲ ਤੇ HF ਦਾ ਕ੍ਰੋਸ ਆ, ਪਰ ਸਾਹੀਵਾਲ ਦਾ ਇਹਨੂੰ ਪੱਖ ਜ਼ਿਆਦਾ ਪੈਂਦਾ।
ਹਾਂ, ਸਾਹੀਵਾਲ ਤੇ HF ਦਾ ਵੀਰ ਕਹਿੰਦਾ ਵੀ ਕ੍ਰੋਸ ਅੰਗਾ ਤੇ ਮੂੰਹੋਂ ਚੌਗੀ ਆ, ਚਾਰ ਦੰਦ ਆ, ਪਹਿਲਾ ਸੂਆ ਪਲੂਨ ਬੱਚੀ ਸੂਣ ਜਾ ਰਹੀ ਆ। ਤੇ ਕੱਦ ਕਾਠੀ ਵਹਿੜ ਦਾ ਤੁਸੀਂ ਵੇਖੋ ਜੀ।
ਬਾਕੀ ਜ਼ਿਆਦਾਤਰ ਸਾਹੀਵਾਲ ਦਾ ਇਹਦਾ ਜਿਹੜਾ
ਠੀਕ ਆ। ਥਣ ਲੇਪਟੀ ਬਹੁਤ ਵਧੀਆ, ਫਸਟ ਬਿਆਨ ਤੋਂ ਪਹਿਲੇ ਬਿਆਨ ਤੋਂ ਬਿਆਨੇ ਵਾਲੀ ਹੈ ਦੋਸਤੋ। ਦੇਣਾ ਅਜੇ ਲੈ ਜੂ 8-7 ਦਿਨ ਵੀ,
ਆ ਸੰਧੂ ਸਾਹਿਬ ਲੈ ਜੂਗੀ 8-10 ਦਿਨ ਲੈ ਜੂਗੀ, ਬਣੂਗੀ ਬਹੁਤ ਜ਼ਿਆਦਾ।
8-7 ਦਿਨ, ਠੀਕ ਹੈ। एक हफ्ता एक सप्ताह दोस्तों जो समय बाकी है अभी इसको, ठीक है, बयाने में। ਬਾਕੀ ਥਣ ਥੁਣ ਵਧੀਆ, ਠੀਕ ਹੈ ਜੀ। ਮਗਰਲੇ ਥਣ ਵੀ ਠੀਕ ਆ। ਬਾਕੀ
ਬਾਕੀ ਸੰਧੂ ਸਾਹਿਬ ਅਜੇ ਭਰੂਗੀ ਬਹੁਤ ਜ਼ਿਆਦਾ।
ਭਰਨ ਤੋਂ ਬਾਅਦ ਪਸਮਾ ਜਦੋਂ ਦੋਸਤੋ ਬਿਲਕੁਲ ਸੂਣ ਤੋਂ ਬਾਅਦ ਥਣ ਵੈੜ ਨੇ ਪੂਰਾ ਕੱਢ ਆਉਣਾ, ਠੀਕ ਆ ਜੀ। ਹੱਥੀ ਚਵਾਈ ਤੁਸੀਂ ਬੜੇ ਸੌਖੇ ਤਰੀਕੇ ਨਾਲ ਕਰ ਸਕਦੇ ਹੋ। ਤੇ ਇਹਦਾ ਲੈਣ ਦੇਣ ਫਿਰ ਭਰਾ
ਸੰਧੂ ਸਾਹਿਬ, ਇਹਦਾ 44,500 ਦੇ ਵਿੱਚ ਵੀ ਮਾਨਤਾਨ ਥੋੜਾ ਬਹੁਤਾ ਕਰਾਂਗੇ, ਜ਼ਿਆਦਾ ਨਹੀਂ।
44.5 ਚੋਂ।
ਹਾਂ ਬਿਲਕੁਲ ਸੰਧੂ ਸਾਹਿਬ, ਇਹਦੀ ਸੂ ਦਿਖਾਓ, ਬਿਲਕੁਲ ਸਾਹੀਵਾਲ ਧੁੰਨ ਤੋਂ ਲੈ ਕੇ ਇਹ ਚੀਜ਼ ਨੂੰ ਕਵਰ ਕਰੋ ਬਿਲਕੁਲ।
ਹਾਂ, ਆ ਕ੍ਰੋਸ ਹੈਗਾ ਜੀ, HF ਤੇ ਸਾਹੀਵਾਲ ਦਾ ਕ੍ਰੋਸ ਆ, ਠੀਕ ਆ ਜੀ।
ਬਾਕੀ ਵੱਛੀ ਦੁੱਧ ਪਾ ਦਊਗੀ ਕੋਈ 15 ਲੀਟਰ 16 ਦੇ ਲਾਗੇ ਬੰਨੇ।
ਤੇ ਝਾਲਰ ਝੂਲਰ ਜਿਹੜੀ ਦੋਸਤੋ, ਠੀਕ ਹੈ ਜੀ। ਧੁੰਨ ਧੰਨ ਵੀ ਵਿੱਚ ਆ ਗਿਆ ਤੇ ਕੁਆਲਿਟੀ 'ਚ ਧੁੰਨ ਵੀ ਆ ਗਿਆ, ਠੀਕ ਹੈ।
ਬਿਲਕੁਲ ਜੀ ਬਿਲਕੁਲ। ਬਸ ਇਹਦੇ ਚੋਂ ਛੋੜ ਵਾਂਗ ਹੋਊਗਾ ਸੰਧੂ ਸਾਹਿਬ 44.5 ਦੇ ਵਿੱਚ।
ਛੋਟੀ ਛੋਟੀ 44 ਚ ਕਿੰਨੇ ਚੋਂ? 44.5 ਚੋਂ। ਅੱਗੇ HF pure ਆ ਗਈ ਕਿ ਥੋੜੀ ਕ੍ਰੋਸ ਆ ਗਈ ਇਹ ਵੀ?
ਬਿਲਕੁਲ ਨਹੀਂ, ਇਹ ਪਿਓਰ ਆ ਗਈ ਜੀ।
HF pure ਵੱਛੀ ਆ ਗਈ ਹੈ ਜੀ।
ਇਹ ਵੀ ਮੂੰਹੋਂ ਚੌਕੀ ਆ, ਹਜੇ ਵੱਛੀ ਖੜਦੀ ਹੈ ਵੀ 10 12 ਪਹਿਲਾ ਵਿਆਹ ਦੀ।
ਅੱਛਾ, ਪਹਿਲੇ ਬਿਆਨ ਤਾਂ, ਪਹਿਲਾ ਬਿਆਨ ਤਾਂ ਜੀ, ਠੀਕ ਹੈ। ਪਹਿਲੇ ਬਿਆਨ ਤਾਂ ਬਿਆਨੇ ਵਾਲੀ ਹੈ ਦੋਸਤੋ, ਠੀਕ ਹੈ। ਤਾਂ ਦੇਣੇ ਵੀ ਇੱਕ ਹਫ਼ਤੇ ਤੋਂ ਵੱਧ ਲੈ ਜਾਊ,
ਸੰਧੂ ਸਾਹਿਬ, ਇਹ 10 ਦਿਨ ਲੈ ਜੂਗੀ ਵੱਛੀ।
ਠੀਕ ਹੈ ਜੀ,
ਇਹ ਤਾਂ ਬਹੁਤ ਚੰਗੀ ਕੁਆਲਿਟੀ ਵਾਈਜ਼ ਆ,
ਠੀਕ ਹੈ। 10 ਦਿਨ ਅਭੀ ਬਾਕੀ ਹੈ, ਠੀਕ ਹੈ।
ਫਾਰਮ ਦੀ ਵੱਛੀ ਆ ਸੰਧੂ ਸਾਹਿਬ ਇਹ।
ਤੇ 10 ਦਿਨ ਹਜੇ ਦੋਸਤੋ ਸੂਣ ਦੇ ਵਿੱਚ ਬਾਕੀ ਹੈ, ਠੀਕ ਆ। ਤੇ ਆਪਾਂ ਖੋਲ ਕੇ ਜਿਹੜਾ ਤੁਹਾਨੂੰ ਆ ਤੋੜ ਕੇ ਦਿਖਾਉਣੇ ਆ ਤਸੱਲੀ ਦੇ ਨਾਲ। ਤੇ ਥਣ ਥੂਣ ਲੰਬਾ ਹੈ, ਠੀਕ ਹੈ ਜੀ, ਲੰਮਾ ਥਣ ਆ ਤੇ ਪੂਰਾ ਹੱਥੀ ਚਵਾਈ ਵਾਲਾ ਥਣ ਆ ਦੋਸਤੋ। ਕੋਈ ਛੋਟੇ ਥਣ ਨੂੰ ਮੈਂ ਵਾਰ-ਵਾਰ ਪਹਿਲਾਂ ਕਹਿ ਦਿੰਦਾ ਵੀ ਕੋਈ ਛੋਟਾ ਥਣ ਹੋਵੇ ਆਪਾਂ ਉਹਨੂੰ ਹੱਥੀ ਚਵਾਈ ਵਾਲਾ ਕਹਿ ਦਈਏ, ਉਹ ਗੱਲਬਾਤ ਨਹੀਂ। ਇੱਥੇ ਬਹੁਤੇ ਵੀਰਾਂ ਨੂੰ ਤੁਹਾਨੂੰ ਦਿਸ ਵੀ ਰਿਹਾ ਵੀਡੀਓ ਦੇ ਵਿੱਚ ਵੀ ਚੰਗਾ ਥਣ ਆ,
ਬਾਕੀ ਸੰਧੂ ਕੱਦ ਬਹੁਤ ਜ਼ਿਆਦਾ ਵੱਛੀ ਦਾ।
ਫੁੱਲ ਵੱਡੀ ਹਾਈਟ ਆ।
ਸੰਧੂ ਸਾਹਿਬ 22 ਪਲੱਸ ਪਾਉਣ ਦੀ ਸੰਭਾਵਨਾ ਹੈ ਜੀ ਦੁੱਧ ਵੀ 22 ਲੀਟਰ ਦੀ ਜਿਹੜੀ ਚੁਆਈ ਇਹ ਕਰਾਊਗੀ।
ਠੀਕ ਹੈ ਜੀ, ਬਿਲਕੁਲ ਜਾਤ ਵਾਲੀ ਆ ਜੀ, ਠੀਕ ਹੈ, ਬਰੀਡ ਦੇ ਵਿੱਚ ਪੂਰੀ ਆ। ਤੇ ਆਹ ਵੇਖੋ,
ਫਿਰ ਪਿੱਠ ਪੂਰਾ ਰਾਜੀ ਫਾਰਮ ਤੋਂ ਲਿਆਂਦੀ ਆਪਾਂ ਇਸ ਤੋਂ।
ਲਓ ਜੀ, ਵੱਛੀ ਦੀ ਕੁਆਲਿਟੀ ਜਿਹੜੀ ਦੋਸਤੋ ਦੱਸਦੀ ਪਈ ਹੈ ਵੀ ਕਾਫੀ ਖੂਬਸੂਰਤ ਆ ਤੇ ਮਿਲਕਿੰਗ 'ਚ ਵਧੀਆ ਪਾ ਦੂਗੀ। ਬਿਲਕੁਲ ਫਿਕਸ ਆਰਡਰ ਤੇ ਕੰਪੈਕਟ ਆਰਡਰ ਰਹੇਗਾ, ਠੀਕ ਹੈ ਜੀ। ਤੇ ਆਰਡਰ ਦੀ ਕੁਆਲਿਟੀ ਬੇਸ਼ੱਕ ਤੁਸੀਂ ਵੇਖੋਗੇ ਸੋਹਣੀ ਆਰਡਰ ਦੀ ਕੁਆਲਿਟੀ ਆ ਤੇ ਪੂਰੀ ਬਰੀਡ ਦੇ ਵਿੱਚ ਵੱਛੀ ਆ, ਠੀਕ ਹੈ ਜੀ। ਤੇ ਪਹਿਲਾ ਸੂਆ ਸੂਣ ਜਾ ਰਹੀ, ਪਲੂਣ ਵੱਛੀ ਨੇ ਸੂਣਾ।
ਬਾਕੀ ਸੰਧੂ ਸਾਹਿਬ ਥਣ ਥੁਣ ਦੇਖੋ
ਆਹ ਲੈ ਸੀਲ ਸਲੱਗ ਵੀ ਪੂਰੀ ਬਈ। ਲਓ ਜੀ, ਕੋਈ ਨਾ ਕੋਈ।
ਪੂਰੀ ਪੂਰੀ ਫੁੱਲ।
ਆਹ ਦੇਖੋ ਜੀ, ਅੱਜ ਚਾਰੇ ਪਸ਼ੂ ਦੋਸਤੋ ਜਿਹੜੇ ਦਿਖਾਏ ਆਪਾਂ ਤੁਹਾਨੂੰ, ਚਾਰੇ ਗੱਭਣ ਆ, ਠੀਕ ਹੈ, ਨਵੇਂ ਪਸ਼ੂ ਆ, ਬਿਲਕੁਲ ਪਲੂਣ ਵੱਛੀਆਂ ਸੂਣੀਆਂ ਪਹਿਲੇ ਸੂਏ।
ਚਾਰੇ ਪਸ਼ੂ ਨਵੇਂ ਨੇ ਬਿਲਕੁਲ,
ਤੇ ਝੋਟੀਆਂ ਦੀ ਗੱਲ ਕਰ ਲਈਏ, ਦੂਜੇ ਦੂਜੇ ਸੂਏ ਝੋਟੀਆਂ ਸੂਣੀਆਂ ਨੇ ਤੇ ਪਸ਼ੂ ਸਾਰੇ ਨਵੇਂ ਆ,
ਝੋਟੀਆਂ ਸਾਰੇ ਪਸ਼ੂ ਨਵੇਂ ਆ। ਓਵਰਹਾਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵਾਧੇ ਬੰਦੇ ਪਸ਼ੂ ਨੇ।
ਠੀਕ ਹੈ ਜੀ। ਤੇ ਹਰਵੇਲ ਭਾਈ ਇਹਦਾ ਮੁੱਲ ਰਹਿ ਗਿਆ ਡੱਬੀ ਬੈਠ ਦਾ,
ਸੰਧੂ ਸਾਹਿਬ ਇਹਦਾ ਮੁੱਲ 58,000 ਆ, ਉਹ ਚੋਂ ਮਾਨਤਾਨ ਆਪਾਂ ਕਰਾਂਗੇ ਬਿਲਕੁਲ ਜੀ।
ਹਾਂ 58,000 ਚੋਂ। ਤੇ ਠੀਕ ਆ, ਬਾਕੀ ਹਰਵੇਲ ਭਾਈ ਨੰਬਰ ਇੱਕ ਭੈਣ ਭਰਾਵਾਂ ਨਾਲ ਸਾਂਝੇ ਕਰ ਦਿਓ।
99063 82025, 99063 82025।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਹਰਵੇਲ ਸਿੰਘ, ਪਿੰਡ ਜੌੜ ਸਿੰਘ ਵਾਲੇ। ਤੁਸੀਂ ਵਿਜ਼ਿਟ ਕਰਨੀ ਆ, ਪਸ਼ੂ ਤੁਹਾਨੂੰ ਚਾਰ ਦਿਖਾਤੇ ਆ, ਚਾਰੇ ਪਸ਼ੂ ਪਸੰਦ ਆਉਣਗੇ। ਸੋ ਰੇਟ ਮੌਕੇ ਦੀ ਛੋਟ ਹੈਗੀ ਆ, ਬਾਕੀ ਤੁਸੀਂ ਘਰ ਵਿਜ਼ਿਟ ਕਰੋ, ਅੱਖੀ ਬਿਲਕੁਲ ਤਸੱਲੀ ਦੇਖੋ। ਪਸ਼ੂ ਜਿੱਦਾਂ ਦਾ ਦਿਖਾਇਆ ਗਿਆ, ਜਿੰਨਾ ਦੱਸਿਆਗਾ ਤੁਹਾਨੂੰ ਬਿਲਕੁਲ ਓਨਾ ਜਿਹੜਾ ਦੋਸਤੋ ਮਿਲੂਗਾ ਇਸ ਘਰੋਂ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।